ਜਿਹੜਾ ਸਭ ਤੋਂ ਵੱਡਾ ਸਿੱਖ ਕੌਮ ਦੇ ਉੱਤੇ ਜਿਹੜਾ ਹਮਲਾ ਜੂਨ ਉੱਨੀ ਸੌ ਚੁਰਾਸੀ ਦਾ ਹੋਇਆ, ਜਿਹੜਾ ਟੈਂਕ ਤੇ ਤੋਪਾਂ ਦੇ ਨਾਲ ਹੋ ਕੇ ਤੇ ਅਕਾਲ ਤਖਤ ਸਾਹਿਬ ਜਿਹੜਾ ਢਹਿ ਢੇਰੀ ਹੋਇਆ, ਉਹਦੇ ਬਾਰੇ ਇਹਨਾਂ ਨੇ ਮਤਲਬ ਕਿ ਵੀ ਕਦੀ ਵੀ ਕੋਈ ਗੱਲ ਨਹੀਂ ਛੇੜੀ। ਤੇ ਜਦੋਂ ਸਿੱਖ ਕੌਮ ਦੇ ਵਿੱਚ ਕੋਈ ਛੋਟੀ ਮੋਟੀ ਛੇੜਛਾੜ ਹੁੰਦੀ ਆ, ਉਦੋਂ ਕਹਿੰਦੇ ਸਾਡੇ ਹਿਰਦੇ ਵਲੂੰਧਰੇ ਗਏ ਨੇ, ਨੂੰ ਢਾਲ ਦੇ ਤੌਰ ਦੇ ਤੇ ਵਰਤਦੇ ਨੇ। ਮਤਲਬ ਕਿ ਵੀ ਇਹਨੂੰ ਕਦੀ ਵੀ ਇਹਨਾਂ ਨੇ ਮਤਲਬ ਕਿ ਵੀ ਸਿੱਖ ਕੌਮ ਵਾਸਤੇ ਇਹਨਾਂ ਨੂੰ ਨਹੀਂ ਨਹੀਂ ਵਰਤਿਆ। ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਜਿਹੜੀ ਆ ਉਹ ਮਤਲਬ ਕਿ ਗੱਲ ਕਰ ਰਹੇ ਔਰ ਇਹਨੂੰ ਸਰਕਾਰ ਕਹਿ ਰਹੀ ਹੈ ਦਖਲਅੰਦਾਜ਼ੀ। ਇੱਥੇ ਮੈਂ ਸਿੱਧੀ ਗੱਲ ਕਰੂੰ ਕਿ ਜਿਹੜੀ ਦਖਲਅੰਦਾਜ਼ੀ ਉਹਨੂੰ ਦੇਣ ਪਈ, ਇਹ ਸਾਡੇ ਸਿੱਖ ਲੀਡਰਸ਼ਿਪ ਦੀ ਨਲਾਇਕੀ ਦੇ ਕਾਰਨ ਮਤਲਬ ਕਿ ਵੀ ਜੇ ਕਾਰ ਕਾਰਵਾਈ ਹੋਈ ਆ। ਸਾਡੇ ਵੱਡਿਆਂ ਨੇ ਕੁਰਬਾਨੀਆਂ ਕਰਕੇ ਸ਼੍ਰੋਮਣੀ ਕਮੇਟੀ ਬਣਾਈ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਸਰਕਾਰ ਦਖਲਅੰਦਾਜ਼ੀ ਨਹੀਂ ਦੇ ਸਕਦੀ ਤੇ ਨਹੀਂ ਦਊਗੀ, ਤੇ ਇਹਨਾਂ ਦੀਆਂ ਨਲਾਇਕੀਆਂ ਕਰਕੇ ਅੱਜ ਇੱਥੋਂ ਤੱਕ ਆ ਗਿਆ ਕਿ ਸਰਕਾਰ ਜਿਹੜੀ ਆ ਫੈਸਲੇ ਕਰਾ ਰਹੀ ਆ ਇਹਨਾਂ ਦੇ ਰਹਿੰਦੇ ਤੇ ਇਹ ਕਹਿੰਦੀ ਆ ਦਖਲਅੰਦਾਜ਼ੀ ਦੇ ਰਹੀ ਆ। ਸਾਨੂੰ ਸਿੰਘ ਸਾਹਿਬਾਨ ਟਾਈਮ ਦਵੇ ਜਾਂ ਨਾ ਦਵੇ, ਅਸੀਂ ਸਿੰਘ ਸਾਹਿਬਾਨ ਨੂੰ ਭਗਵੰਤ ਮਾਨ ਨੇ ਜਦੋਂ ਪੰਦਰਾਂ ਤਰੀਕ ਨੂੰ ਮਿਲਣਾ, ਉਸ ਦਿਨ ਅਸੀਂ ਮਿਲਾਂਗੇ ਔਰ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਉਹ ਫੈਸਲਾ ਜਿਹੜਾ ਇਹਨਾਂ ਦੇ ਕੋਲੋਂ ਮੰਗਾਂਗੇ ਜਵਾਬ। ਜੋ ਧਾਮੀ ਸਾਹਿਬ ਇਸ ਵੇਲੇ ਸਪੀਡ ਤੇ ਚੱਲਣ ਡਏ ਨੇ, ਜਿਸ ਤਰ੍ਹਾਂ ਪੋਚਾ ਫੇਰਨੇ ਨੇ ਗੱਲਾਂ ਦੇ ਉੱਤੇ, ਧਾਮੀ ਸਾਹਿਬ ਆਉਂਦੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਜਵਾਬ ਦੇਣਾ ਪਊਗਾ ਔਰ ਸ਼੍ਰੋਮਣੀ ਕਮੇਟੀ ਨੂੰ ਜਵਾਬ ਦੇਣਾ ਪਊਗਾ। ਅਣਖੀ ਸਿੱਖ ਤੁਹਾਡੇ ਕੋਲ ਜਵਾਬ ਮੰਗਣ ਕਿ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ, ਰਸਤੇ ਦੇ ਵਿੱਚ ਸ਼ਹੀਦ ਕਿਹੜੇ ਖਾਤੇ 'ਚ ਨੇ? ਜਿਨ੍ਹਾਂ ਦੇ ਇੱਕ ਇੱਕ ਅੰਗ ਰਹਿ ਗਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ? ਜਿਹੜੇ ਬੰਦੇ ਇੰਟਰੋਗੇਟ ਹੋਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ? ਜਿਹੜੇ ਬੰਦੇ ਡਿਸਮਿਸ ਫਰੋਮ ਸਰਵਿਸ ਆਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ? ਔਰ ਇੰਨਾ ਧਰਮੀ ਫੌਜੀਆਂ ਦਾ ਨੁਕਸਾਨ ਜਿਹੜਾ ਹੋਇਆ, ਉਹ ਮਤਲਬ ਵੀ ਧਾਮੀ ਸਾਹਿਬ ਨੂੰ ਕੀ ਸਮਝਦੇ ਤੇ ਤਿੰਨ ਸੌ ਨੌਂ ਧਰਮੀ ਫੌਜੀ ਮੰਨਦੇ ਨੇ। ਜਦੋਂ ਇਹ ਤਿੰਨ ਸੌ ਨੌਂ ਕਹਿੰਦੇ ਨੇ ਕਿ ਜਨਰਲ ਕੋਰਟ ਵਿੱਚ ਧਰਮੀ ਫੌਜੀ ਨੇ, ਉਹਦੇ ਵਿੱਚ ਜਿਹੜੇ ਡਿਸਮਿਸ ਫਰਾਮ ਸਰਵਿਸ ਜਿਹਨਾਂ ਨੂੰ ਅੱਜ ਤੱਕ ਇੱਕ ਨਵੇਂ ਪੈਸੇ ਦੀ ਸਹੂਲਤ ਨਹੀਂ, ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦਾ ਤੇ ਕੁਰਬਾਨੀ ਵਾਲਿਆਂ ਨੂੰ ਕਿਉਂ ਨਹੀਂ ਲੈਂਦੇ? ਇੱਥੇ ਅਸੀਂ ਧਾਮੀ ਸਾਹਿਬ ਕੋਲ ਜਵਾਬ ਮੰਗਾਂਗੇ। ਅੱਜ ਬੜੇ ਦੁੱਖ ਦੀ ਗੱਲ ਵਾ ਕਿ ਅਸੀਂ ਮਤਲਬ ਕਿ ਜਿਹੜਾ ਅਜੇ ਵੀ ਅਸੀਂ ਜੂਨ ਉੱਨੀ ਸੌ ਚੁਰਾਸੀ ਦੇ ਇਨਸਾਫ ਦੀ ਗੱਲ ਵਾਸਤੇ ਆਏ ਹਾਂ। ਜਦੋਂ ਧਰਮੀ ਫੌਜੀਆਂ ਨੇ ਕੁਰਬਾਨੀ ਕਰ ਦਿੱਤੀ ਆ ਤੇ ਉਹਦੇ ਵਿੱਚ ਸਾਡੀ ਸਿੱਖ ਕੌਮ ਦੇ ਵਾਰਸਾਂ ਦਾ ਫਰਜ਼ ਹੀ ਕਿ ਮਤਲਬ ਵੀ ਜਿਹੜਾ ਹੀ ਇਹਦਾ ਬਲਕਿ ਵੀ ਸਾਡਾ ਸਤਿਕਾਰ ਕਰਦੇ, ਜਾਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਿੱਖ ਕੌਮ ਦੇ ਉੱਤੇ ਜਿਹੜਾ ਹਮਲਾ ਜੂਨ ਉੱਨੀ ਸੌ ਚੁਰਾਸੀ ਦਾ ਹੋਇਆ, ਜਿਹੜਾ ਟੈਂਕ ਤੇ ਤੋਪਾਂ ਦੇ ਨਾਲ ਹੋ ਕੇ ਤੇ ਅਕਾਲ ਤਖਤ ਸਾਹਿਬ ਜਿਹੜਾ ਢਹਿ ਢੇਰੀ ਹੋਇਆ, ਉਹਦੇ ਬਾਰੇ ਇਹਨਾਂ ਨੇ ਮਤਲਬ ਕਿ ਵੀ ਕਦੀ ਵੀ ਕੋਈ ਗੱਲ ਨਹੀਂ ਛੇੜੀ। ਤੇ ਜਦੋਂ ਸਿੱਖ ਕੌਮ ਦੇ ਵਿੱਚ ਕੋਈ ਛੋਟੀ ਮੋਟੀ ਛੇੜਛਾੜ ਹੁੰਦੀ ਆ, ਉਦੋਂ ਕਹਿੰਦੇ ਸਾਡੇ ਹਿਰਦੇ ਵਲੂੰਧਰੇ ਗਏ ਨੇ। ਮੈਂ ਇੱਥੇ ਇਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਹਿਰਦੇ ਕਾਹਦੇ ਨੇ, ਕਿਹੜੇ ਪੱਥਰ ਦੇ ਨੇ ਕਿ ਜੂਨ ਉੱਨੀ ਸੌ ਚੁਰਾਸੀ ਦਾ ਟੈਂਕ ਤੋਪਾਂ ਦੇ ਨਾਲ ਅਕਾਲ ਤਖਤ ਢਹਿ ਢੇਰੀ ਹੋਇਆ, ਨਿਰਦੋਸ਼ੀ ਸੰਗਤ ਮਾਰੀ ਗਈ ਤੇ ਇੰਨਾ ਕੌਮ ਦਾ ਨੁਕਸਾਨ ਹੋਇਆ, ਇਹਨਾਂ ਦੇ ਇਕਤਾਲੀ ਸਾਲ ਦੇ ਵਿੱਚ ਹਿਰਦੇ ਜਿਹੜੇ ਆ ਕਿਉਂ ਨਹੀਂ ਵਲੂੰਧਰੇ ਗਏ? ਔਰ ਜਦੋਂ ਕੋਈ ਛੋਟੀ ਜਿਹੀ ਗੱਲ ਹੁੰਦੀ ਆ, ਉਹਨੂੰ ਇਹ ਮੁੱਦਾ ਬਣਾ ਕੇ ਚੁੱਕ ਕੇ ਤੇ ਕ- ਖੜਿਆ ਕਰ ਦਿੰਦੇ ਨੇ। ਉੱਥੇ ਵੀ ਇਹਨਾਂ ਨੂੰ ਸਵਾਲ ਪੁੱਛਣ ਦੀ ਲੋੜ ਆ ਵੀ ਮਤਲਬ ਕਿ ਵੀ ਇਹ ਜਿਹੜਾ ਇਹ ਕਿਉਂ ਕਰਦੇ ਜੀ। ਅੱਜ ਜਿੱਥੇ ਸਵਾਲ ਆ ਜਾਂਦਾ ਵਾ ਇਕਤਾਲੀ ਸਾਲ ਇਹਨਾਂ ਨੇ ਕਿਉਂ ਨਹੀਂ ਕੀਤਾ, ਇੱਥੇ ਸਵਾਲ ਦੂਜੇ ਪਾਸੇ ਇਹ ਵੀ ਆ ਜਾਂਦਾ ਕਿ ਜਦੋਂ ਮਤਲਬ ਕਿ ਵੀ ਜੇ ਅਕਾਲ ਤਖਤ ਨੂੰ ਢਾਲ ਦੇ ਤੌਰ ਦੇ ਤੇ ਵਰਤਦੇ ਨੇ, ਮਤਲਬ ਕਿ ਵੀ ਜ- ਇਹਨੂੰ ਕਦੀ ਵੀ ਇਹਨਾਂ ਨੇ ਮਤਲਬ ਕਿ ਵੀ ਅ, ਅ, ਸਿੱਖ ਕੌਮ ਵਾਸਤੇ ਇਹਨਾਂ ਨੂੰ ਨਹੀਂ ਨਹੀਂ ਵਰਤਿਆ। ਹੁਣ ਜਦੋਂ ਸਵਾਲ ਆ ਜਾਂਦਾ ਵਾ ਭਈ ਤਿੰਨ ਸੌ ਪੰਜਾਹ ਸਾਲਾਂ ਮਨਾਉਣ ਦਾ, ਉਦੋਂ ਭਗਵੰਤ ਮਾਨ ਨੇ ਮਤਲਬ ਕਿ ਵੀ ਜ- ਜਿਹੜਾ ਵਾ ਅ, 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 ਸ਼੍ਰੀ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਸਾਲਾਂ ਮਨਾਇਆ। ਫਿਰ ਇਹਨਾਂ ਨੇ ਫਤਿਹਗੜ੍ਹ ਸਾਹਿਬ ਜਿਹੜਾ ਚੰਗਾ ਪ੍ਰਸ਼ਾਸਨ ਦੇ ਕੇ ਇਹਨਾਂ ਨੇ ਮਤਲਬ ਕਿ ਵੀ ਉੱਥੇ ਇਹਨਾਂ ਨੇ ਚੰਗੀ ਸੁੱਖ ਸਹੂਲਤਾਂ ਦਿੱਤੀਆਂ ਵੀ ਮਤਲਬ ਕਿ ਵੀ ਜਿਹੜੇ ਵੀ ਸੰਗਤ ਚੰਗਾ ਮੱਥਾ ਟੇਕ ਸਕੇ ਔਰ ਸੇਫ ਰਵੇ। ਔਰ ਉਸ ਤੋਂ ਬਾਅਦ ਹੁਣ ਉਹ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਜਿਹੜੀ ਆ ਉਹ ਅ, ਮਤਲਬ ਕਿ ਗੱਲ ਕਰ ਰਹੇ ਔਰ ਇਹਨੂੰ ਸਰਕਾਰ ਕਹਿ ਰਹੀ ਹੈ ਦਖਲਅੰਦਾਜ਼ੀ। ਇੱਥੇ ਮੈਂ ਸਿੱਧੀ ਗੱਲ ਕਰੂੰ ਕਿ ਜਿਹੜੀ ਦਖਲਅੰਦਾਜ਼ੀ ਉਹਨਾਂ ਨੂੰ ਦੇਣ ਪਈ, ਇਹ ਸਾਡੇ ਸਿੱਖ ਲੀਡਰਸ਼ਿਪ ਦੀ ਨਲਾਇਕੀ ਦੇ ਕਾਰਨ ਮਤਲਬ ਕਿ ਵੀ ਜੇ ਕਾਰ ਕਾਰਵਾਈ ਹੋਈ ਆ ਤਿੰਨ ਸੌ ਅਠਾਈ ਸਰੂਪਾਂ ਦੀ। ਤੇ ਜੇਕਰ ਤੇ ਇਹਨਾਂ ਚੀਜ਼ਾਂ ਦੇ ਕਰਕੇ ਤੇ ਅ, ਮਤਲਬ ਕਿ ਵੀ ਸਰਕਾਰ ਦੀ ਦਖਲਅੰਦਾਜ਼ੀ ਕਰਦੇ ਆ, ਤੇ ਜਿਸ ਸਰਕਾਰ ਨੇ ਟੈਂਕ ਤੇ ਤੋਪਾਂ ਲਾ ਕੇ ਅਕਾਲ ਤਖਤ ਢਹਿ ਢੇਰੀ ਕਰਤਾ, ਇੰਨਾ ਸਿੱਖ ਕੌਮ ਦਾ ਨੁਕਸਾਨ ਕੀਤਾ, ਉਹਦੇ ਬਾਰੇ ਇਕਤਾਲੀ ਸਾਲ 'ਚ ਕਿਉਂ ਨਹੀਂ ਗੱਲ ਕਰਦੀ? ਹੁਣ ਇਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਪੰਦਰਾਂ ਤਰੀਕ ਨੂੰ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਤਲਬ ਕਰਾਂਗੇ। ਮ- ਉਹ ਸ਼੍ਰੋਮਣੀ ਕਮੇਟੀ ਦਾ ਕੰਮ ਵਾ, ਉਹ ਸਿੰਘ ਸਾਹਿਬਾਨ ਦਾ ਕੰਮ ਆ, ਉਹ ਸਰਕਾਰ ਦਾ ਕੰਮ ਆ ਕਿ ਉਹ ਆਵੇ ਜਾਂ ਨਾ ਆਵੇ, ਪਰ ਧਰਮੀ ਫੌਜੀ ਜਥੇਬੰਦੀ ਜਿਹੜੀ ਆ ਇਧਰਲੇ ਪਾਸਿਓਂ ਮ- ਮੈਂ ਆਵਾਂਗਾ। ਸਾਡੇ ਬੰਦੇ ਜਿਹੜਾ ਸਿੰਘ ਸਾਹਿਬਾਨ ਸਾਹਿਬ ਸਾਨੂੰ ਟਾਈਮ ਦੇਣ ਜਾਂ ਨਾ ਦੇਣ, ਪਰ ਮੈਂ ਅੰਦਰ ਜਾ ਕੇ ਜੂਨ ਉੱਨੀ ਸੌ ਚੁਰਾਸੀ ਦੇ ਫੈਸਲੇ ਦੀ ਜਿਹੜੀ ਉਹ ਮੈਂ ਗੱਲ ਕਰਾਂਗਾ। ਇੱਥੇ ਸ- ਦੁੱਖ ਦੀ ਕੀ ਗੱਲ ਆ ਕਿ ਜਿਹੜੇ ਸਿੱਖੀ ਮਸਲੇ ਨੇ, ਉਸੇ ਵਾਸਤੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਬਣਾਈ ਗਈ ਆ। ਔਰ ਇਹ ਕੀ ਕਰਦੀ ਆ ਕਿ ਜਦੋਂ ਸਾਡੇ ਵਰਗੀਆਂ ਪਾਰਟੀਆਂ ਜਾਂ ਕੋਈ ਮਤਲਬ ਕਿ ਅਣਖੀ ਸਿੱਖ ਜਿਹੜਾ ਜਦੋਂ ਮਸਲਾ ਚੁੱਕਦਾ ਤੇ ਉਦੋਂ ਇਹ ਕਹਿੰਦੇ ਨੇ ਕਿ ਇਹ ਮਤਲਬ ਕਿ ਜਿਹੜਾ ਵਾ ਦ- ਦਖਲਅੰਦਾਜ਼ੀ ਦਿੰਦਾ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ, ਫਿਰ ਇਹ ਪੁਰਾਣੇ ਐਕਟ ਕੱਢ ਦਿੰਦੇ ਨੇ ਵੀ ਇਹ ਐਕਟ ਵਾ। ਸਾਡੇ ਵੱਡਿਆਂ ਨੇ ਕੁਰਬਾਨੀਆਂ ਕਰਕੇ ਸ਼੍ਰੋਮਣੀ ਕਮੇਟੀ ਬਣਾਈ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕ- ਜਿਹੜੀ ਸਰਕਾਰ ਦਖਲਅੰਦਾਜ਼ੀ ਨਹੀਂ ਦੇ ਸਕਦੀ ਤੇ ਨਹੀਂ ਦਊਗੀ, ਤੇ ਇਹਨਾਂ ਦੀਆਂ ਨਲਾਇਕੀਆਂ ਕਰਕੇ ਅੱਜ ਇੱਥੋਂ ਤੱਕ ਆ ਗਿਆ ਕਿ ਸਰਕਾਰ ਜਿਹੜੀ ਆ ਫੈਸਲੇ ਕਰਾ ਰਹੀ ਆ ਇਹਨਾਂ ਦੇ ਰਹਿੰਦੇ ਤੇ ਇਹ ਕਹਿੰਦੀ ਆ ਦਖਲਅੰਦਾਜ਼ੀ ਦੇ ਰਹੀ ਆ। ਔਰ ਇਸ ਚੀਜ਼ ਦਾ ਅਸੀਂ ਜਿਹੜਾ ਵਾ ਧਰਮੀ ਫੌਜੀ ਜਿਹੜਾ ਵਾ ਇਹਨਾਂ ਕੋਲ ਜਵਾਬ ਲਵਾਂਗੇ।
ਜੇਕਰ ਅਸੀਂ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕਰ ਸਕਦੇ ਹਾਂ, ਅੱਜ ਅਸੀਂ ਸਿੱਖ ਕੌਮ ਦੇ ਵਿੱਚ ਜਿਹੜਾ ਵਾ ਇਹਨਾਂ ਇਹਨਾਂ ਕੋਲ ਜਵਾਬ ਵੀ ਮੰਗ ਸਕਦੇ ਹਾਂ। ਔਰ ਇਹਦੇ ਵਾਸਤੇ ਮੈਂ ਫੇਰ ਬੇਨਤੀ ਕਰਨਾ, ਸਾਨੂੰ ਸਿੰਘ ਸਾਹਿਬਾਨ ਟਾਈਮ ਦਵੇ ਜਾਂ ਨਾ ਦਵੇ, ਅਸੀਂ ਸਿੰਘ ਸਾਹਿਬਾਨ ਨੂੰ ਭਗਵੰਤ ਮਾਨ ਨੇ ਜਦੋਂ ਪੰਦਰਾਂ ਤਰੀਕ ਨੂੰ ਮਿਲਣਾ, ਉਸ ਦਿਨ ਅਸੀਂ ਮਿਲਾਂਗੇ ਔਰ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਉਹ ਫੈਸਲਾ ਜਿਹੜਾ ਇਹਨਾਂ ਦੇ ਕੋਲੋਂ ਮੰਗਾਂਗੇ ਜਵਾਬ।
ਮੰਗ ਕੀ ਰਹੇਗੀ ਮੇਨ? ਉੱਨੀ ਸੌ ਚੁਰਾਸੀ ਚ ਧਰਮੀ ਫੌਜੀਆਂ ਨੂੰ ਕਿਸ ਤਰੀਕੇ ਦਾ ਸਤਿਕਾਰ ਦੀ ਮੰਗ ਰਹੇਗੀ?
ਵੇਖੋ ਜੀ, ਤੁਸੀਂ ਪੱਤਰਕਾਰ ਸਾਹਿਬ ਕਹਿੰਦੇ ਜੇ ਤੁਹਾਡੀ ਮੰਗ ਕੀ ਆ, ਸਾਡਾ ਮੰਗ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ। ਧਾਮੀ ਸਾਹਿਬ ਨੂੰ ਕੋਈ ਇਹ ਪੁੱਛੇ ਭਈ ਤੈਨੂੰ ਮੰਗ ਕੀਤੀ ਸੀ ਕਿਸੇ ਨੇ ਜਦੋਂ ਸੁਲਤਾਨਪੁਰ ਲੋਧੀ ਦੀ ਗੱਲ ਚੁੱਕੀ ਆ, ਜਦੋਂ ਹੁਣ ਮਤਲਬ ਕਿ ਵੀ ਕੋਈ ਗੱਲ ਕੀਤੀ ਆ, ਇਹਦੇ ਵਿੱਚ ਕਿਸੇ ਨੇ ਮੰਗ ਕੀਤੀ ਆ? ਧਾਮੀ ਸਾਹਿਬ ਤਾਂ ਵੈਸੇ ਹੀ ਆਪਣੇ ਜਿਹੜਾ ਮੁੱਦੇ ਚੁੱਕਦੇ ਰਹਿੰਦੇ ਨੇ। ਮੈਂ ਇੱਥੇ ਸਪਸ਼ਟ ਤੌਰ ਤੇ ਗੱਲ ਕਰਨੀ ਚਾਹੁੰਦਾ ਕਿ ਬਾਦਲ ਸਾਹਿਬ ਵੀ ਜਿਹੜਾ ਸੀ ਝੂਠੇ ਮਸਲਿਆਂ ਦੇ ਉੱਤੇ ਪੋਚਾ ਫੇਰਦਾ ਹੁੰਦਾ ਸੀ, ਔਰ ਉਹਦੀ ਹੁਣ ਜਿਹੜਾ ਵਾ ਜੇ ਕੋਈ ਗੱਲ ਕਰਦੇ ਨੇ ਤੇ ਉਹਦਾ ਚਿੱਠਾ ਕੱਢ ਕੇ ਅਗਲੇ ਪਾਸੇ ਬਾਦਲ ਦਾ ਕਹਿੰਦੇ ਵੀ ਫਲਾਣੇ ਤਾਂ ਤੋਂ ਅਗਲੀ। ਜੋ ਧਾਮੀ ਸਾਹਿਬ ਇਸ ਵੇਲੇ ਸਪੀਡ ਤੇ ਚੱਲਣ ਡਏ ਨੇ, ਜਿਸ ਤਰ੍ਹਾਂ ਪੋਚਾ ਫੇਰਨੇ ਨੇ ਗੱਲਾਂ ਦੇ ਉੱਤੇ, ਧਾਮੀ ਸਾਹਿਬ ਆਉਂਦੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਜਵਾਬ ਦੇਣਾ ਪਊਗਾ ਔਰ ਸ਼੍ਰੋਮਣੀ ਕਮੇਟੀ ਨੂੰ ਜਵਾਬ ਦੇਣਾ ਪਊਗਾ। ਅਣਖੀ ਸਿੱਖ ਤੁਹਾਡੇ ਕੋਲ ਜਵਾਬ ਮੰਗਣਗੇ ਵੀ ਇਹ ਕਿਸ ਤਰ੍ਹਾਂ ਤੁਸੀਂ ਪੋਚੇ ਫੇਰਦੇ ਜੀ।
ਠੀਕ ਹੁਣ ਉਦੋਂ ਕਿੰਨੇ ਜਣਿਆਂ ਦਾ ਤੁਹਾਡਾ ਵਫਦ ਕੀ ਜਥੇਦਾਰ ਸਾਹਿਬ ਨੂੰ ਮਿਲੇਗਾ ਜਾਂ ਸੀਐਮ ਨੂੰ ਮਿਲੇਗਾ?
ਵੇਖੋ ਜੀ, ਤੁਸੀਂ ਇੱਕ ਮੈਂ ਬੇਨਤੀ ਕਰਦਾ, ਸਾਡਾ ਵਫਦ ਮਿਲਣਾ ਨਾ ਅਸੀਂ ਕੋਈ ਮਤਲਬ ਕਿ ਵੀ ਇਹ ਨਹੀਂ ਕਿ ਰਾਜਨੀਤਿਕ ਆ ਕਿਤੇ ਸੌ ਪੰਜਾਹ ਬੰਦਾ ਆਉਣਾ, ਅਸੀਂ ਨਾ ਕੋਈ ਜਵਾਬ ਲੈਣਾ। ਮੈਂ ਪੰਜ ਸੱਤ ਬੰਦੇ ਅਸੀਂ ਆਉਂਦੇ, ਮੈਂ ਕਦੀ ਦੇਖ ਦਿਖਾਈ ਨਹੀਂ ਕੀਤਾ, ਮੈਂ ਕਿਹੜੀ ਇਲੈਕਸ਼ਨ ਲੜਨ ਡਿਆ।
ਜੀ।
ਦੂਸਰੀ ਬੇਨਤੀ ਇਹ ਆ, ਜਿਹੜੀ ਸਭ ਤੋਂ ਵੱਡੀ ਦੁੱਖ ਦੀ ਗੱਲ ਆ, ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਸਿੱਖ ਕੌਮ ਦੇ ਉੱਤੇ ਹੋਇਆ, ਧਰਮ ਦੇ ਉੱਤੇ ਹੋਇਆ, ਔਰ ਧਰਮੀ ਫੌਜੀਆਂ ਨੇ ਬੈਰਕਾਂ ਛੱਡ ਕੇ ਆ ਗਏ। ਔਰ ਮੈਂ ਇੱਥੇ ਧਾਮੀ ਸਾਹਿਬ ਨੂੰ ਬਾਈ ਨੇਮ ਜਿਹੜਾ ਵਾ ਸਵਾਲ ਪੁੱਛਣਾ, ਔਰ ਮੈਂ ਸਿੱਖ ਸੰਗਤ ਨੂੰ ਇਹ ਗੱਲ ਕਹਿਣਾ ਕਿ ਤੁਹਾਡੇ ਆਸਰੇ ਨਾਲ ਅਸੀਂ ਸ਼੍ਰੋਮਣੀ ਕਮੇਟੀ ਤੋਂ ਜਵਾਬ ਲਵਾਂਗੇ ਕਿ ਸ਼੍ਰੋਮਣੀ ਕਮੇਟੀ ਨੇ ਸਾਡਾ ਮਤਾ ਪਾਇਆ ਸੀ ਕਿ ਧਰਮੀ ਫੌਜੀ ਦੋ ਸੌ ਪਚਾਸੀ ਨੇ। ਉਹਦੇ ਬਾਰੇ ਮੈਂ ਧਾਮੀ ਸਾਹਿਬ ਨੂੰ ਕਿਹਾ, ਮੈਂ ਧਾਮੀ ਸਾਹਿਬ ਜਿਹਨਾਂ ਬੈਰਕਾਂ ਛੱਡੀਆਂ ਉਹ ਧਰਮੀ ਫੌਜੀ ਸਾਰੇ ਨੇ। ਫਿਰ ਇਹਨਾਂ ਸਾਡਾ ਮਤਾ ਪਾ ਕੇ ਦੋ ਸੌ ਬਾਹਠ ਭਾਂਤ ਬਣਾ ਤੇ। ਫਿਰ ਮੈਂ ਗੱਲ ਕੀਤੀ, ਫਿਰ ਇਹਨਾਂ ਸਾਨੂੰ ਪੋਚਾ ਜਿਹਾ ਫੇਰ ਕੇ ਕਹਿੰਦੇ ਧਰਮੀ ਫੌਜੀ ਕੁਰਬਾਨੀ ਦੀ ਮਤਲਬ ਕਿ ਸ਼ਲਾਘਾ ਕਰਦੇ ਆ। ਫਿਰ ਮੈਂ ਉਸ ਗੱਲ ਦਾ ਵਿਰੋਧ ਕੀਤਾ ਤੇ ਹੁਣ ਇਹਨਾਂ ਤਿੰਨ ਸੌ ਨੌ ਪਾਏ ਨੇ। ਇੱਥੇ ਮੈਂ ਸ਼੍ਰੋਮਣੀ ਕਮੇਟੀ ਨੂੰ ਜਿੱਥੇ ਧਾਮੀ ਸਾਹਿਬ ਨੂੰ ਜਵਾਬ ਪੁੱਛਣਾ, ਉੱਥੇ ਮੈਂ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਸਾਡੇ ਨਾਲ ਹੋ ਕੇ ਜਵਾਬ ਮੰਗੋ ਕਿ ਜਦੋਂ ਮਤਲਬ ਕਿ ਧਰਮੀ ਫੌਜੀ ਬੈਰਕਾਂ ਛੱਡ ਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ, ਰਸਤੇ ਦੇ ਵਿੱਚ ਸ਼ਹੀਦ ਕਿਹੜੇ ਖਾਤੇ 'ਚ ਨੇ? ਜਿਨ੍ਹਾਂ ਦੇ ਇੱਕ ਇੱਕ ਅੰਗ ਰਹਿ ਗਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ? ਜਿਹੜੇ ਬੰਦੇ ਇੰਟਰੋਗੇਟ ਹੋਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ? ਜਿਹੜੇ ਬੰਦੇ ਡਿਸਮਿਸ ਫਰੋਮ ਸਰਵਿਸ ਆਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ? ਔਰ ਇੰਨਾ ਧਰਮੀ ਫੌਜੀਆਂ ਨੁਕਸਾਨ ਜਿਹੜਾ ਹੋਇਆ ਉਹ ਮਤਲਬ ਵੀ ਧਾਮੀ ਸਾਹਿਬ ਨੂੰ ਕੀ ਸਮਝਦੇ ਤੇ ਤਿੰਨ ਸੌ ਨੌ ਧਰਮੀ ਫੌਜੀ ਮੰਨਦੇ ਨੇ।
ਜਦੋਂ ਇਹ ਤਿੰਨ ਸੌ ਨੌਂ ਕਹਿੰਦੇ ਨੇ ਕਿ ਜਨਰਲ ਕੋਰਟ ਮਾਰਸ਼ਲ ਧਰਮੀ ਫੌਜੀ ਨੇ, ਉਹਦੇ ਵਿੱਚ ਜਿਹੜੇ ਡਿਸਮਿਸ ਫਰਾਮ ਸਰਵਿਸ, ਜਿਹਨਾਂ ਨੂੰ ਅੱਜ ਤੱਕ ਇੱਕ ਨਵੇਂ ਪੈਸੇ ਦੀ ਸਹੂਲਤ ਨਹੀਂ, ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦਾ ਤੇ ਕੁਰਬਾਨੀ ਵਾਲਿਆਂ ਨੂੰ ਕਿਉਂ ਨਹੀਂ ਲੈਂਦੇ? ਇੱਥੇ ਅਸੀਂ ਧਾਮੀ ਸਾਹਿਬ ਕੋਲੋਂ ਜਵਾਬ ਮੰਗਾਂਗੇ ਸਿੱਖ ਕੌਮ ਦੇ ਨਾਲ ਰਲ ਕੇ।